ਬੇਨਤੀ ਕਰਨਾ ਚਾਹੁੰਦੇ ਗੁਰੂ ਦੀ ਹਜ਼ੂਰੀ 'ਚ। ਮੈਂ ਪਹਿਲਾਂ ਬੇਨਤੀ ਕਰੂੰਗਾ ਫੌਜੀ ਸਾਹਿਬ ਨੂੰ, ਇਹ ਆਪਦੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਖੇੜੇ ਨੂੰ, ਭੈਣ ਭਰਾਵਾਂ ਨੂੰ ਤੇ ਬਹੁਤ ਵੱਡਾ ਦਿਲ ਮੇਰੇ ਭਰਾ ਦਾ ਕਮਲਜੀਤ ਦਾ, ਜੋ ਕਿ ਇਹਦੇ ਸਿਰ ਤੇ ਫਤਵਾ ਜਾਂਦਾ ਹੈਗਾ। ਇਹਨਾਂ ਨੇ ਏਡੇ ਹੌਸਲੇ ਨਾਲ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਤੇ ਆਪਾਂ ਇਹਦੇ ਨਾਲ ਖੜਾਂਗੇ। ਇਹਦੇ ਨਾਲ ਜੋ ਵੀ ਕੰਮ ਰਲ ਮਿਲ ਕੇ ਸਾਰੇ ਭੈਣ ਭਰਾ ਕਹਿਣਗੇ, ਆਪਾਂ ਬਣਦਾ ਕੰਮ, ਗਲਤ ਬੰਦੇ ਦੇ ਨਾਲ ਨਾ ਹੱਥ ਜਾਣਾ, ਇਹਨਾਂ ਸਹੀ ਸਹੀ ਕਰਾਂਗੇ, ਜੋ ਕਿ ਮੇਰਾ ਮੈਂ ਕੰਮ ਕਰੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿਹੜੇ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਨਾਲ ਤੁਰੇ ਫਿਰਦੇ ਆ ਮੇਰੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੇਰਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ, ਪਰ ਕੁਝ ਪਰਿਵਾਰਕ ਮਜਬੂਰੀ ਕਾਰਨ ਮੈਨੂੰ ਇਹ ਫਤਵਾ ਮੇਰੇ ਵੀਰ ਫੌਜੀ ਨੂੰ ਦੇਣਾ ਪਿਆ। ਠੀਕ ਹੈ, ਇਹਦੇ ਵਿੱਚ ਕੁਝ ਕੁ ਬੰਦੇ ਗੁੱਸੇ ਵੀ ਹੋਣਗੇ, ਪਰ ਜੋ ਕੁਝ ਮੇਰੇ ਨਾਲ ਬੀਤਿਆ ਜਾਂ ਬੀਤ ਰਿਹਾ, ਇਹ ਮੈਂ ਜਾਣਦਾ। ਠੀਕ ਹੈ ਨਾ? ਖੁਸ਼ੀ ਵੇਲੇ ਤਾਂ ਸਾਰੇ ਖੜ ਜਾਣਗੇ, ਪਰ ਦੁੱਖ ਦੇ ਵਿੱਚ ਮੈਨੂੰ ਇਕੱਲੇ ਨੂੰ ਸਹਿਣਾ ਪੈਣਾ। ਤੇ ਬਾਕੀ ਜੋ ਵੀ ਪਿੰਡ ਦੇ ਕੰਮ ਕਰਾਂਗੇ, ਅਸੀਂ ਰਲ ਮਿਲ ਕੇ ਕਰਾਂਗੇ। ਉਹ ਫੌਜੀ ਸਾਹਿਬ ਨਾਲ ਗੱਲ ਹੋਈ ਵੀ ਹੈ। ਜੋ ਵੀ ਕੋਈ ਸਰਕਾਰੀ ਫੰਡ ਆਊਗਾ, ਉਹ ਮੇਰੇ ਨਾਲ ਸਾਰੀ ਰਾਏ ਮਸ਼ਵਰਾ ਕਰਕੇ ਫੇਰ ਹੀ ਅਸੀਂ ਲਾਵਾਂਗੇ। ਸਾਰੇ ਨਗਰ ਦਾ ਧੰਨਵਾਦ।
ਬੋਲੇ ਸੋ ਨਿਹਾਲ। ਨਹੀਂ, ਟੂਟੀਆਂ ਦਾ ਧਿਆਨ ਰੱਖਿਓ। ਤੈਨੂੰ ਲੈਣਾ ਚਾਰਜ ਚਾਹੀਦਾ।
ਇੱਕ ਮਿੰਟ ਜੀ, ਇੱਕ ਇੱਕ ਮਿੰਟ ਹੀ ਖੜੋ, ਇੱਕ ਮਿੰਟ।
ਇੱਕ ਮਿੰਟ ਜੀ, ਸਾਨੂੰ ਕਰ ਰਿਹਾ, ਬਾਅਦ ਚ ਟੂਟੀਆਂ ਲਾ ਲਿਓ।
ਇੱਕ ਮਿੰਟ, ਇੱਧਰ ਆਓ, ਪਿੱਛੇ ਦੇਖਿਓ ਬਾਈ ਜੀ।
ਫੋਟੋ ਕੱਟੀ ਜਾਂਦੀ ਹੈ ਬਾਈ, ਪਿੱਛੇ।
ਪਿੱਛੇ ਆ ਜਾਓ ਬਾਈ।
ਮੈਂ ਕਿਹਾ ਵੀਡੀਓ ਬਣਾ ਲਈ
ਬਾਈ, ਤੁਸੀਂ ਸਾਈਡ ਤੇ ਹੋ ਜਾਓ ਨਾ।
ਵੀਡੀਓ।
ਨੇੜੇ ਆ ਜਾ, ਆਵਾਜ਼ ਨਹੀਂ ਆਉਣੀ ਇੰਨੀ ਦੂਰੋਂ।
ਗਿੱਲ ਸਾਹਿਬ, ਪਿੱਛੇ ਆਓ।
ਮਾਹੌਲ ਜਿਹੜਾ ਉਹ ਪੂਰੇ ਪੰਜਾਬ 'ਚ ਚੱਲ ਰਿਹਾ ਹੈ, ਪਰ ਬਹੁਤ ਪਿੰਡਾਂ 'ਚ ਇਹ ਹੈ, ਜਿਸ ਤਰ੍ਹਾਂ ਅੱਜ ਮੈਂ ਨਗਰ ਲੰਭਵਾਲੀ ਖੜਾ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਐਮ ਐਲ ਏ, ਨੌਜਵਾਨ ਐਮ ਐਲ ਏ ਅਮੋਲਕ ਸਿੰਘ ਜੀ, ਉਹਨਾਂ ਦੀ ਯੋਗ ਅਗਵਾਈ ਹੇਠ ਜੋ ਵਿਕਾਸ ਦੇ ਕੰਮ ਹੋ ਰਹੇ ਆ, ਸੋ ਉਹਨਾਂ ਨੂੰ ਮਨਜ਼ੂਰ ਕਰਦਿਆਂ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨਗਰ ਨੇ ਭਾਈਚਾਰਕ ਸਾਂਝ ਵਿਖਾਉਂਦਿਆਂ ਹੋਇਆਂ ਬਹੁਤ ਵੱਡਾ ਫੈਸਲਾ ਅੱਜ ਲਿਆ।
ਮਿੱਤਲ ਸਾਹਿਬ ਪਿੱਛੇ ਹੋਇਆ ਯਾਰ।
ਇਸ ਸਾਰੇ ਨਗਰ ਨੇ ਸਰਬਸੰਮਤੀ ਕਰਕੇ ਜਿਹੜੇ ਸਾਡੇ ਕੁਲਵਿੰਦਰ ਜੀ ਆ, ਇਹਨਾਂ ਨੂੰ ਸਰਪੰਚ ਚੁਣਿਆ ਤੇ ਉਦੋਂ ਵੱਡਾ ਦਿਲ ਸਾਡੇ ਵੀਰ ਕਮਲਜੀਤ ਨੇ ਦਿਖਾਇਆ ਤੇ ਨਾਲ ਇਹਨਾਂ ਨੇ ਭਰਾਵਾਂ ਨੇ ਗੁਰੂ ਦੀ ਹਜ਼ੂਰੀ 'ਚ ਇਹ ਫੈਸਲਾ ਲਿਆ ਕਿ ਅਸੀਂ ਇਕੱਠੇ ਸਰਪੰਚ ਬਣ ਕੇ ਨਹੀਂ, ਪਿੰਡ ਦੇ ਬੱਚੇ ਬਣ ਕੇ, ਪਿੰਡ ਦੇ ਬੇਟੇ ਬਣ ਕੇ, ਪਿੰਡ ਦੇ ਭਰਾ ਬਣ ਕੇ ਅਸੀਂ ਇਹ ਜਿਹੜਾ ਨਗਰ ਦਾ ਵਿਕਾਸ ਆ ਜਿਹੜਾ ਕਰਾਂਗੇ। ਸੋ ਅਸੀਂ ਵੀ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ। ਜੋ ਵੀ ਇਹਨਾਂ ਨੂੰ ਕੰਮ ਹੈ, ਵੈਸੇ ਵੀ ਚੱਲ ਰਹੇ ਆ, ਹੁਣ ਹੋਰ ਜ਼ੋਰ ਸ਼ੋਰ ਨਾਲ ਬੜੇ ਵਧੀਆ ਤਰੀਕੇ ਨਾਲ ਚੱਲਣਗੇ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਇਸ ਆਪਾਂ ਭਾਈਚਾਰਕ ਸਾਂਝ ਨੂੰ ਹੋਰ ਪਿੰਡਾਂ ਤੱਕ ਲੈ ਕੇ ਚੱਲੀਏ, ਕਿਉਂਕਿ ਜਿਹੜਾ ਅੱਜ ਇੱਥੇ ਇਤਿਹਾਸ ਸਿਰਜਿਆ ਗਿਆ, ਇਹ ਪੂਰੇ ਇਲਾਕੇ 'ਚ, ਪੂਰੇ ਜ਼ਿਲ੍ਹੇ 'ਚ, ਪੰਜਾਬ 'ਚ ਇਸ ਗੱਲ ਦੀ ਜਿਹੜੀ ਚਰਚਾ ਹੋਣੀ ਹੈ। ਸੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਭਾਈਚਾਰਕ ਸਾਂਝ ਵਧਾਈਏ। ਸੋ ਮੇਰਾ ਇਹੀ ਸੁਨੇਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਸਰਬਸੰਮਤੀ ਦਿੱਤੀ ਗਈ ਹੈ, ਪਿੰਡ ਵੱਲੋਂ ਨਿਮਾਣਾ ਮਾਣ ਬਖਸ਼ਿਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਬਹੁਤ ਵੱਡਾ ਮਾਣ ਵਾਲੀ ਗੱਲ ਹੈ ਜੀ। ਪਹਿਲਾਂ ਤਾਂ ਵੱਡਾ ਭਰਾ ਕਮਲਜੀਤ ਜੀ, ਇਹਨਾਂ ਦਾ ਬਹੁਤ ਵੱਡਾ ਦਿਲ ਹੈ। ਇਹ ਦਿਲ ਕੱਢਣਾ ਬਹੁਤ ਔਖੀ ਗੱਲ ਹੁੰਦੀ ਹੈ ਜੀ ਪਿੰਡ ਦੇ ਲਈ, ਜੋ ਕਿ ਸੋਚਿਆ। ਇਹਨਾਂ ਨੂੰ ਪਤਾ ਸੀ ਮੈਂ ਵੀ ਪਿੰਡ ਦੇ ਲਈ ਸੋਚਦਾ ਅਤੇ ਮੈਨੂੰ ਪਤਾ ਸੀ ਇਹ ਵੀ ਪਿੰਡ ਦੇ ਲਈ ਸੋਚਦੇ ਆ। ਇਹ ਕੋਈ ਜਿਗਰੇ ਵਾਲਾ ਹੀ ਖੜ੍ਹ ਸਕਦਾ ਜੀ ਅਤੇ ਬਹੁਤ ਵਧੀਆ ਆਪਣੀ ਇਹਨੇ ਵਿੱਚ ਭਰਾ ਬਣ ਕੇ ਖੜ੍ਹਾ, ਵੱਡਾ ਭਰਾ ਹੈਗਾ ਆਪਾਂ ਤੋਂ, ਆਪਣੇ ਨਾਲ ਖੜ੍ਹਾ। ਰਲ ਮਿਲ ਕੇ ਕੰਮ ਕਰਾਂਗੇ। ਜੋ ਕਿ ਇਹਨਾਂ ਨੇ ਆਪਾਂ ਨੂੰ ਸਰਪੰਚੀ ਦਾ ਦਾਅਵੇਦਾਰ ਬਣਾਇਆ, ਆਪਾਂ ਇਹ ਨਹੀਂ ਸੋਚ ਕੇ ਚੱਲਣਾ ਵੀ ਸਰਪੰਚ ਹੈ, ਆਪਾਂ ਸੇਵਾਦਾਰ ਸੋਚ ਕੇ ਚੱਲਣਾ, ਪਿੰਡ ਦੇ ਵਿੱਚ ਸੇਵਾ ਕਰਨੀ ਹੈ। ਰਲ ਮਿਲ ਕੇ ਸਾਰੇ ਨਗਰ ਨੂੰ ਲੈ ਕੇ ਚੱਲਾਂਗੇ। ਇਹ ਨਹੀਂ ਕੋਈ ਗੱਲ ਆਪੂ ਤਾਂ ਆਪਾਂ ਇੱਧਰ ਨੂੰ ਉੱਠ ਜਾਂਗੇ, ਇੱਧਰ ਨੂੰ ਨਹੀਂ, ਸਾਰੇ ਨਗਰ ਨੂੰ ਲੈ ਕੇ ਚੱਲਾਂਗੇ। ਐਡਾ ਵੱਡਾ ਫਤਵਾ ਸਾਡੇ ਪਿੰਡ ਦੇ ਵਿੱਚ ਬਹੁਤ ਸਾਲਾਂ ਤੋਂ ਲੈ ਕੇ ਜੀ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਮੈਂ।
ਇਹ ਬਹੁਤ ਵੱਡੀ ਇਤਿਹਾਸ ਦੇ ਵਿੱਚ ਲਿਖੇ ਜਾਣ ਵਾਲੀ ਗੱਲ ਹੈ ਜੀ। ਇਹ ਨਹੀਂ ਕੋਈ ਗੱਲ, ਉਹ ਵੀ ਸਾਡੇ ਦੋਨੇ ਭਰਾਵਾਂ ਦੀ ਸਹਿਮਤੀ ਕਰਕੇ ਵੇਖ ਲਓ ਇੰਨਾ ਪਿਆਰ ਆ। ਨਹੀਂ ਅੱਜ ਕੱਲ੍ਹ ਜੀ ਕੋਈ ਨਹੀਂ ਹਰੇਕ ਬੰਦੇ ਨੂੰ ਹੁੰਦਾ ਗਾ, ਅਤੇ ਇਹ ਸਭ ਤੋਂ ਵੱਡਾ, ਮੇਰੇ ਨਾਲੋਂ ਵੱਡਾ ਦਿਲ ਇਹ ਬੰਦੇ ਦਾ ਜੀ, ਮੇਰੇ ਭਰਾ ਕਰਮਜੀਤ ਦਾ ਜੀ, ਜਿਹੜੀ ਗੱਲ ਹੈ ਕਮਲਜੀਤ
ਹਾਂਜੀ ਕਮਲਜੀਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਫਤਵੇ ਬਾਰੇ?
ਮੈਂ ਬਾਈ ਜੀ ਇਹੀ ਕਹਿਣਾ ਚਾਹੁੰਦਾ ਕਿ ਅ, ਪੰਜਾਬ ਸਰਕਾਰ ਵੱਲੋਂ ਇੱਕ ਤਾਂ ਪੰਜ ਲੱਖ ਰੁਪਇਆ ਸਾਨੂੰ ਮਿਲ ਜਾਣਾ, ਇੱਕ ਬਾਈ ਸੁਖਜੀਤ ਜੀ ਬੋਲ ਗਏ ਆ, ਤੇ ਪੰਦਰਾਂ ਕੁ ਲੱਖ ਰੁਪਏ ਤੱਕ ਸਾਡੀ ਮ- ਮਾਲੀ ਮਦਦ ਹੋ ਜਾਣੀ ਹੈ ਪਿੰਡ ਦੀ।
ਪਿੰਡ ਦਾ।
ਬਾਕੀ ਸਰਪੰਚੀ ਦੇ ਦਸ ਕੁ ਲੱਖ ਰੁਪਇਆ ਇਹਨੇ ਵੀ ਖਰਚ ਕਰਨਾ ਸੀ, ਕੋਈ ਦਸ ਕੁ ਲੱਖ ਰੁਪਇਆ ਮੈਨੂੰ ਵੀ ਕਰਨਾ ਪੈਣਾ ਸੀ, ਫੇਰ ਹੀ ਜਾ ਕੇ ਪੰਦਰਾਂ ਤਰੀਕ ਤੱਕ ਅਸੀਂ ਪਹੁੰਚਣਾ ਸੀਗਾ। ਪਰ ਇਸ ਨਾਲੋਂ ਵਧੀਆ ਵੀ ਆਪਾਂ ਜਿਹੜਾ ਉਹ ਦਸ ਦਸ ਲੱਖ ਰੁਪਇਆ ਉੱਤੇ ਲਾਵਾਂਗੇ, ਉਹ ਵੀ ਅਸੀਂ ਪਿੰਡ ਉੱਤੇ ਲਾਈਏ। ਬਹੁਤ ਬਹੁਤ ਧੰਨਵਾਦ।